ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜੋ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ, ਉਹ ਹੈ ਪਾਠ ਸਰਕਾਰ ਦੇ ਰੂਪ, ਫਾਰਮ ਆਫ ਗੌਰਮੈਂਟ, ਵਿਸ਼ਾ ਸੰਘਾਤਮਕ ਸਰਕਾਰ, ਫੈਡਰਲ ਗੌਰਮੈਂਟ। ਪਰਿਭਾਸ਼ਾ ਫਾਈਨਰ ਅਨੁਸਾਰ ਸੰਘੀ ਰਾਜ ਉਹ ਰਾਜ ਹੈ ਜਿਸ ਵਿੱਚ ਸੱਤਾ ਅਤੇ ਸ਼ਕਤੀ ਦਾ ਕੁਝ ਭਾਗ ਰਾਜਾਂ ਨੂੰ ਦਿੱਤਾ ਜਾਵੇਗਾ ਅਤੇ ਦੂਸਰਾ ਭਾਗ ਸੰਘੀ ਸਰਕਾਰਾਂ ਨੂੰ ਦਿੱਤਾ ਜਾਵੇ, ਜੋ ਕਿ ਆਪਣੇ ਸਥਾਪਿਤ ਰਾਜਾਂ ਦੀ ਇੱਛਾ ਨਾਲ ਬਣੀ ਹੈ। ਵਿਸ਼ੇਸ਼ਤਾਵਾਂ ਜਾਂ ਲੱਛਣ: ਦੋਹਰਾ ਸ਼ਾਸਨ, ਸ਼ਕਤੀਆਂ ਦੀ ਵੰਡ, ਲਿਖਤੀ ਸੰਵਿਧਾਨ ਜ਼ਰੂਰੀ ਹੈ, ਕਠੋਰ ਸੰਵਿਧਾਨ, ਸੰਵਿਧਾਨ ਦੀ ਸਰਬ ਉਚਿਤਤਾ, ਨਿਆਂਪਾਲਿਕਾ ਦੀ ਉਚਿਤਤਾ, ਦੋਹਰੀ ਨਾਗਰਿਕਤਾ। ਦੋ ਸਦਨੀ ਵਿਧਾਨ ਮੰਡਲ। ਗੁਣ: ਰਾਸ਼ਟਰੀ ਏਕਤਾ ਅਤੇ ਸਵੈ ਸ਼ਾਸਨ ਦਾ ਮੇਲ। ਸੰਘਾਤਮਕ ਸਰਕਾਰ ਦੀ ਇਹੀ ਵਿਸ਼ੇਸ਼ਤਾ ਹੈ ਕਿ ਲੋਕ ਆਪੋ ਆਪਣੇ ਅਤੇ ਸਵੈ ਸ਼ਾਸਨ ਕਰਦੇ ਹੋਏ ਰਾਸ਼ਟਰੀ ਏਕਤਾ ਕਾਇਮ ਰੱਖਦੇ ਹਨ। ਦੂਸਰਾ ਗੁਣ, ਕੇਂਦਰੀ ਸਰਕਾਰ ਨਿਰੰਕੁਸ਼ ਨਹੀਂ ਬਣ ਸਕਦੀ। ਇਸ ਸਰਕਾਰ ਵਿੱਚ ਸ਼ਕਤੀਆਂ ਦੀ ਵੰਡ ਹੁੰਦੀ ਹੈ ਅਤੇ ਸਰਕਾਰ ਦੇ ਅਧਿਕਾਰ ਖੇਤਰ ਸੁਰੱਖਿਅਤ ਹੁੰਦੇ ਹਨ। ਕੇਂਦਰ ਸਰਕਾਰ ਨੂੰ ਨਿਰੰਕੁਸ਼ ਨਹੀਂ ਬਣ ਸਕਦੀ। ਤੀਸਰਾ, ਆਧੁਨਿਕ ਸਮਾਜ ਲਈ ਯੋਗ ਪ੍ਰਣਾਲੀ। ਅੱਜ ਦੇ ਸਮੇਂ ਵਿੱਚ ਲੋਕਾਂ ਦੀਆਂ ਸਮੱਸਿਆਵਾਂ ਵੱਲ ਵਿਅਕਤੀਗਤ ਧਿਆਨ ਦੇਣਾ ਪੈਂਦਾ ਹੈ। ਇਸ ਗੁੰਝਲਦਾਰ ਸਮਾਜ ਦੀਆਂ ਲੋੜਾਂ ਸੰਘੀ ਪ੍ਰਣਾਲੀ ਹੱਲ ਕਰ ਸਕਦੀ ਹੈ।
ਚੌਥਾ, ਸਥਾਨਕ ਲੋੜਾਂ ਦੀ ਪੂਰਤੀ। ਹਰੇਕ ਇਕਾਈ ਦੀਆਂ ਸਥਾਨਕ ਲੋੜਾਂ ਵੱਖਰੀਆਂ ਹੁੰਦੀਆਂ ਹਨ। ਉਹਨਾਂ ਦੀ ਪੂਰਤੀ ਲਈ ਵੱਖ-ਵੱਖ ਢੰਗ ਅਪਣਾਉਣੇ ਪੈਂਦੇ ਹਨ। ਸੰਘਾਤਮਕ ਸਰਕਾਰ ਵਿੱਚ ਇਕਾਈਆਂ ਆਪ ਨਿਰਣਾ ਕਰ ਸਕਦੀਆਂ ਹਨ। ਪੰਜਵਾਂ, ਰਾਜਨੀਤਿਕ ਸਿੱਖਿਆ। ਸੰਘਾਤਮਕ ਸਰਕਾਰ ਵਿੱਚ ਦੋਹਰਾ ਰਾਜ ਪ੍ਰਬੰਧ ਹੁੰਦਾ ਹੈ। ਸਥਾਨਕ ਸਰਕਾਰਾਂ ਸਥਾਨਕ ਰਾਜ ਪ੍ਰਬੰਧ ਹਿੱਸਾ ਲੈ ਕੇ ਲੋਕਾਂ ਨੂੰ ਦੇਸ਼ ਦੀ ਰਾਜਨੀਤੀ ਦੀ ਸਿੱਖਿਆ ਮਿਲਦੀ ਹੈ। ਛੇਵਾਂ, ਯੋਗ ਸ਼ਾਸਨ। ਸੰਘੀ ਪ੍ਰਣਾਲੀ ਇੱਕ ਯੋਗ ਸ਼ਾਸਨ ਸਥਾਪਿਤ ਕਰਦੀ ਹੈ, ਜਿਸ ਵਿੱਚ ਸ਼ਾਸਨ ਨੂੰ ਛੋਟੀਆਂ ਇਕਾਈਆਂ ਵਿੱਚ ਵੰਡ ਕੇ ਚੁਸਤ ਦਰੁਸਤ ਕੀਤਾ ਜਾਂਦਾ ਹੈ। ਵੱਖਵਾਦ ਅਤੇ ਕ੍ਰਾਂਤੀ ਦੀ ਸੰਭਾਵਨਾ ਘਟਦੀ ਹੈ। ਲੋਕਾਂ ਦੀਆਂ ਮੁਸ਼ਕਲਾਂ, ਸੱਭਿਆਚਾਰਕ ਅਤੇ ਧਾਰਮਿਕ ਇੱਛਾਵਾਂ ਵੱਲ ਰਾਜ ਸਰਕਾਰਾਂ ਜ਼ਿਆਦਾ ਧਿਆਨ ਦੇ ਸਕਦੀਆਂ ਹਨ। ਇਸ ਕਰਕੇ ਵੱਖਵਾਦ ਅਤੇ ਕ੍ਰਾਂਤੀ ਦੀ ਸੰਭਾਵਨਾ ਘਟਦੀ ਹੈ। ਔਗਣ, ਕਮਜ਼ੋਰ ਸ਼ਾਸਨ। ਸ਼ਕਤੀਆਂ ਦੀ ਵੰਡ ਹੋਣ ਕਾਰਨ ਕੇਂਦਰ ਅਤੇ ਇਕਾਈਆਂ ਵਿੱਚ ਅਤੇ ਪ੍ਰਾਂਤਾਂ ਵਿੱਚ ਆਪਸੀ ਝਗੜੇ ਸੰਘ ਪ੍ਰਣਾਲੀ ਵਿੱਚ ਹੁੰਦੇ ਰਹਿੰਦੇ ਹਨ, ਜਿਸ ਨਾਲ ਫੈਸਲਾ ਲਾਗੂ ਕਰਨ ਵਿੱਚ ਬਹੁਤ ਦੇਰੀ ਹੋ ਜਾਂਦੀ ਹੈ। ਔਗਣ ਦੂਜਾ, ਵਿਦੇਸ਼ੀ ਮਾਮਲਿਆਂ ਵਿੱਚ ਕਮਜ਼ੋਰ। ਸੰਘੀ ਸਰਕਾਰ ਦੂਜੇ ਦੇਸ਼ਾਂ ਨਾਲ ਕੋਈ ਅਜਿਹੀ ਸੰਧੀ ਨਹੀਂ ਕਰ ਸਕਦੀ, ਜਿਸ ਸੰਬੰਧੀ ਉਸਨੂੰ ਆਪਣੇ ਰਾਜ ਦਾ ਸਹਿਯੋਗ ਪ੍ਰਾਪਤ ਨਾ ਹੋਵੇ। ਔਗਣ ਨੰਬਰ 3, ਲਿਖਤੀ ਅਤੇ ਕਠੋਰ ਸੰਵਿਧਾਨ। ਸੰਘਾਤਮਕ ਸਰਕਾਰ ਵਿੱਚ ਸੰਵਿਧਾਨ ਲਿਖਤੀ ਅਤੇ ਕਠੋਰ ਹੁੰਦਾ ਹੈ, ਜਿਸ ਵਿੱਚ ਸਮੇਂ ਅਨੁਸਾਰ ਤਬਦੀਲੀ ਕਰਨੀ ਮੁਸ਼ਕਲ ਹੁੰਦੀ ਹੈ।
ਚੌਥਾ, ਸੰਕਟ ਕਾਲ ਲਈ ਅਢੁਕਵਾਂ। ਸੰਕਟ ਕਾਲ ਵਿੱਚ ਦ੍ਰਿੜ ਫੈਸਲੇ ਲੈਣੇ ਪੈਂਦੇ ਹਨ। ਇਹਨਾਂ ਨੂੰ ਲਾਗੂ ਕਰਨ ਲਈ ਕੇਂਦਰ ਸਰਕਾਰ 'ਤੇ ਨਿਰਭਰ ਹੋਣਾ ਪੈਂਦਾ ਹੈ। ਔਗਣ ਨੰਬਰ 5, ਦੋਹਰੀ ਨਾਗਰਿਕਤਾ ਖਤਰਨਾਕ। ਦੋਹਰੀ ਨਾਗਰਿਕਤਾ ਵਫਾਦਾਰੀ ਨੂੰ ਜਨਮ ਦਿੰਦੀ ਹੈ, ਜੋ ਅੰਤ ਵਿੱਚ ਇਕਾਈਆਂ ਦੀ ਵਫਾਦਾਰੀ ਵਿੱਚ ਬਦਲ ਜਾਂਦੀ ਹੈ। ਦੇਸ਼ ਪ੍ਰਤੀ ਭਾਵਨਾ ਕਮਜ਼ੋਰ ਹੁੰਦੀ ਹੈ। ਔਗਣ ਨੰਬਰ 6, ਵਿਦਰੋਹ ਦੀ ਸੰਭਾਵਨਾ। ਸੰਘੀ ਪ੍ਰਣਾਲੀ ਵਿੱਚ ਇਕਾਈਆਂ ਨੂੰ ਬਹੁਤ ਜ਼ਿਆਦਾ ਸੁਤੰਤਰਤਾ ਹੁੰਦੀ ਹੈ, ਜੋ ਹੌਲੀ-ਹੌਲੀ ਉਹਨਾਂ ਵਿੱਚ ਸੁਤੰਤਰ ਦੇਸ਼ ਦੀ ਭਾਵਨਾ ਪੈਦਾ ਕਰਕੇ ਵਿਦਰੋਹ ਦੀ ਭਾਵਨਾਵਾਂ ਪੈਦਾ ਕਰ ਦਿੰਦੀ ਹੈ। ਸਿੱਟਾ: ਸੰਘਾਤਮਿਕ ਸਰਕਾਰ ਦੇ ਔਗਣ, ਗੁਣ ਅਤੇ ਔਗਣ ਵਿਚਾਰਨ ਮਗਰੋਂ ਅਸੀਂ ਇਸ ਸਿੱਟੇ 'ਤੇ ਪੁੱਜਦੇ ਹਾਂ ਕਿ ਸੰਘਾਤਮਿਕ ਸਰਕਾਰ ਉਹਨਾਂ ਰਾਜਾਂ ਲਈ ਢੁਕਵੀਂ ਹੈ, ਜਿਨ੍ਹਾਂ ਦਾ ਖੇਤਰਫਲ ਅਤੇ ਵਸੋਂ ਜ਼ਿਆਦਾ ਹੁੰਦੀ ਹੋਵੇ, ਰਾਜ ਵਿੱਚ ਬਹੁਤੇ ਧਰਮ, ਜਾਤੀਆਂ, ਸੱਭਿਆਚਾਰ ਦੇ ਲੋਕ ਵਸਦੇ ਹੋਣ। ਇਹ ਸੀ ਆਪਣੀ ਮਹੱਤਵਪੂਰਨ ਵੀਡੀਓ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ ਜੀ।